ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ prime asia TV, ਮੈਂ ਤੁਹਾਡੇ ਨਾਲ ਸੁਖਮਨਦੀਪ ਕੌਰ। ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੇ ਨਾਲ। ਪੰਜਾਬ ਦੇ ਵਿੱਚ 10 ਲੱਖ ਰੁਪਏ ਦੇ ਮੁਫਤ ਇਲਾਜ ਦੀ ਯੋਜਨਾ 15 ਜਨਵਰੀ ਨੂੰ ਲਾਂਚ ਹੋਵੇਗੀ। ਇਸ ਦਾ ਐਲਾਨ ਪੰਜਾਬ ਦੇ ਸਿਹਤ ਮੰਤਰੀ ਡਾਕਟਰ balbir singh ਨੇ ਕੀਤਾ ਹੈ। ਤਾਂ ਉਹਨਾਂ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਸ ਨੂੰ ਲਾਂਚ ਕਰਨਗੇ। ਉਹਨਾਂ ਕਿਹਾ ਕਿ ਇਸ ਦੇ ਨਾਲ 3 ਕਰੋੜ ਲੋਕਾਂ ਨੂੰ ਪੰਜਾਬ ਦੇ ਵਿੱਚ ਸਿਹਤ ਬੀਮਾ ਮਿਲੇਗਾ। ਮੰਤਰੀ ਡਾਕਟਰ balbir singh ਨੇ ਕਿਹਾ ਕਿ 9000 ਤੋਂ ਜ਼ਿਆਦਾ ਕਾਮਨ ਸੈਂਟਰ ਵਿੱਚ ਕਾਰਡ ਬਣਨਗੇ, ਇਸ ਦੇ ਲਈ ਕੈਂਪ ਲਗਾਏ ਜਾਣਗੇ। ਇੱਕ ਵਾਰ ਇਨਰੋਲਮੈਂਟ ਹੋਣ ਤੋਂ ਬਾਅਦ ਲੋਕ ਇਲਾਜ ਦੇ ਲਈ ਯੋਗ ਹੋ ਜਾਣਗੇ। ਕਾਰਡ ਆਉਣ ਦੇ ਵਿੱਚ 10 ਤੋਂ 15 ਦਿਨ ਲੱਗਣਗੇ। ਤਕਰੀਬਨ 4 ਮਹੀਨਿਆਂ ਦੇ ਵਿੱਚ ਪੂਰੇ ਪੰਜਾਬ ਨੂੰ ਕਵਰ ਕਰ ਲਿਆ ਜਾਵੇਗਾ। ਮੰਤਰੀ ਨੇ ਕਿਹਾ ਕਿ ਇਸ ਵਿੱਚ ਬਹੁਤ ਜ਼ਿਆਦਾ ਫਾਰਮੈਲਿਟੀ ਨਹੀਂ ਹੋਵੇਗੀ। ਜਿਸ ਦੇ ਕੋਲ ਪੰਜਾਬ ਦਾ ਆਧਾਰ ਕਾਰਡ ਅਤੇ ਵੋਟਰ ਕਾਰਡ ਹੋਵੇਗਾ, ਉਸ ਨੂੰ ਇਸ ਯੋਜਨਾ ਦਾ ਲਾਭ ਦਿੱਤਾ ਜਾਵੇਗਾ। ਤਾਂ ਪੰਜਾਬ ਦੇ ਵਿੱਚ ਕਰੀਬ 65 ਲੱਖ ਪਰਿਵਾਰਾਂ ਨੂੰ ਇਸ ਦਾ ਲਾਭ ਮਿਲੇਗਾ। ਸਕੀਮ ਵਿੱਚ ਸਾਰੇ ਐਮਰਜੈਂਸੀ ਕੇਅਰ ਅਤੇ ਕ੍ਰੋਨਿਕ ਕੇਅਰ ਸਮੇਤ ਕਰੀਬ 2200 ਮੈਡੀਕਲ ਪ੍ਰਕਿਰਿਆਵਾਂ ਸ਼ਾਮਲ ਕੀਤੀਆਂ ਗਈਆਂ ਨੇ। ਤਾਂ ਇਸ ਵਿੱਚ ਕਾਸਮੈਟਿਕ ਸਰਜਰੀ ਨਹੀਂ ਹੋਵੇਗੀ। ਕੁਝ ਸਹੂਲਤਾਂ ਜਿਨ੍ਹਾਂ ਦਾ ਗਲਤ ਇਸਤੇਮਾਲ ਹੋ ਸਕਦਾ, ਉਹਨਾਂ ਨੂੰ ਰਿਜ਼ਰਵ ਪੈਕੇਜ ਦੇ ਵਿੱਚ ਰੱਖਿਆ ਜਾਵੇਗਾ।
ਜਿਹੜਾ ਯੂਨੀਵਰਸਲ ਹੈਲਥ ਕੇਅਰ ਹੈ ਕਿ ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਦਾ ਫਾਇਦਾ ਸੈਕੰਡਰੀ ਕੇਅਰ ਤੇ ਟਰਸ਼ਰੀ ਕੇਅਰ ਦੇ ਵਿੱਚ ਕੋਈ ਵੀ ਕਿਸੇ ਨੂੰ ਵੀ ਮਜਬੂਰੀ ਵਿੱਚ ਆਪਣੀ ਜੇਬ ਚੋਂ 1 ਰੁਪਈਆ ਵੀ ਨਹੀਂ ਖਰਚਣਾ ਪਏਗਾ। ਜਿਹੜਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ, ਜਿਹਦੇ ਕੋਲੇ ਆਧਾਰ ਕਾਰਡ ਪੰਜਾਬ ਦਾ ਤੇ ਵੋਟਰ ਕਾਰਡ ਪੰਜਾਬ ਦਾ, ਉਹ ਸਾਰੇ ਐਲੀਜੀਬਲ ਹੈ। ਇਹ ਆਪਣੀ ਕਿਸਮ ਦੀ ਇੱਕ, ਮੈਂ ਕਹੂੰਗਾ, ਦੁਨੀਆ ਦੇ ਵਿੱਚ ਜਿਹੜਾ ਪਹਿਲਾ ਇਨੀਸ਼ੀਏਟਿਵ ਹੈ ਜਿਹਦੇ ਵਿੱਚ 100% ਜਿਹੜੀ ਪੋਪੂਲੇਸ਼ਨ ਹੈ ਉਹਨੂੰ ਕਵਰ ਕੀਤਾ ਜਾਏਗਾ। ਸਾਰੇ 65 ਲੱਖ ਪਰਿਵਾਰਾਂ ਨੂੰ 10 ਲੱਖ ਦਾ ਇੰਸ਼ੋਰੈਂਸ ਕਵਰ ਦਿੱਤਾ ਜਾਏਗਾ। ਤੇ ਅੱਜ ਅਸੀਂ ਯੂਨਾਈਟਿਡ ਇੰਡੀਆ ਇੰਸ਼ੋਰੈਂਸ ਦੇ ਨਾਲ ਜਿਹੜਾ ਜੋ ਆਲਰੇਡੀ ਤਾਮਿਲਨਾਡੂ ਦੇ ਵਿੱਚ ਇਹ ਸਰਵਿਸ ਬਹੁਤ ਅੱਛੀ ਤਰ੍ਹਾਂ ਰਨ ਕਰ ਰਹੇ ਆ, ਔਰ ਇਹਦੇ ਵਿੱਚ ਸਿਰਫ ਜਿਹੜੀਆਂ ਪਬਲਿਕ ਸੈਕਟਰ ਦੀਆਂ ਇੰਸ਼ੋਰੈਂਸ ਕੰਪਨੀ ਸੀਗੀਆਂ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀਗਾ, ਉਹਦੇ ਨਾਲ ਓਰੀਐਂਟਲ ਤੇ ਇੱਕ ਨਿਊ ਇੰਡੀਆ ਔਰ ਇਹ ਜਿਹੜੇ ਯੂਨਾਈਟਿਡ ਵਾਲਿਆਂ ਦਾ। ਸੋ ਇਹ ਸਾਡਾ ਜਿਹੜਾ ਟੈਂਡਰ ਫਾਈਨਲ ਹੋ ਗਿਆ। 15 ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਇਹ ਸਕੀਮ ਨੂੰ ਜਿਹੜਾ ਹੈਗਾ ਉਹ ਫਾਰਮਲੀ ਲਾਂਚ ਕਰਨਗੇ ਪੰਜਾਬ ਦੇ ਵਿੱਚ। 9000 ਤੋਂ ਵੱਧ ਜਿਹੜੇ ਹੈਗੇ ਆ ਸਾਡੇ ਅਸੀਂ ਜਿਹੜੇ ਕਾਮਨ ਸਰਵਿਸ ਸੈਂਟਰਸ ਆ ਉਹਦੇ ਕੈਂਪ ਲੱਗਣਗੇ ਪਿੰਡਾਂ 'ਚ, ਮੁਹੱਲਿਆਂ ਦੇ ਵਿੱਚ, ਔਰ ਸਾਰੇ ਬੰਦਿਆਂ ਦਾ ਜਿਹੜਾ ਹੈਗਾ ਕਾਰਡ ਬਣ ਕੇ ਜਦੋਂ ਉਹਦਾ ਇੱਕ ਵਾਰੀ ਇਨਰੋਲਮੈਂਟ ਹੋ ਗਈ ਤਾਂ ਉਹ ਪਰਸਨ ਐਲੀਜੀਬਲ ਹੋਏਗਾ ਆਪਣਾ ਇਲਾਜ ਕਰਾਉਣ ਵਾਸਤੇ।
ਅੱਗੇ ਵਧਦੇ ਹਾਂ, ਸਤਿੰਦਰ ਕੋਹਲੀ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਐਸਜੀਪੀਸੀ ਨੂੰ ਸਵਾਲ ਕੀਤਾ ਹੈ। ਆਮ ਆਦਮੀ ਪਾਰਟੀ ਨੇ ਕਿਹਾ ਕਿ ਕੋਹਲੀ ਨੂੰ ਐਸਜੀਪੀਸੀ ਨੇ ਬਚਾਉਣ ਦੀ ਕੋਸ਼ਿਸ਼ ਕਿਉਂ ਕੀਤੀ ਹੈ। ਉਹਨਾਂ ਕਿਹਾ ਕਿ ਈਸ਼ਰ ਸਿੰਘ ਦੀ ਰਿਪੋਰਟ ਮੁਤਾਬਕ ਕਾਰਵਾਈ ਕਿਉਂ ਨਹੀਂ ਕੀਤੀ ਗਈ, ਸਤਿੰਦਰ ਕੋਹਲੀ ਕੋਲ ਕੀ ਭੇਤ ਨੇ। ਇਸ ਨਾਲ ਹੀ ਆਮ ਆਦਮੀ ਪਾਰਟੀ ਨੇ ਕਿਹਾ ਕਿ ਐਸਜੀਪੀਸੀ ਜਾਂਚ ਦੇ ਵਿੱਚ ਐਸਆਈਟੀ ਦਾ ਸਹਿਯੋਗ ਕਰੇ। ਤਾਂ ਬੀਤੇ ਦਿਨੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪ ਲਾਪਤਾ ਹੋਣ ਦੇ ਮਾਮਲੇ ਵਿੱਚ ਪੁਲਿਸ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਸੀਏ ਅਤੇ ਸੁਖਬੀਰ ਸਿੰਘ ਬਾਦਲ ਦੇ ਕਰੀਬੀ ਸਾਥੀ ਸਤਿੰਦਰ ਸਿੰਘ ਕੋਹਲੀ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਵੀਰਵਾਰ ਨੂੰ ਕੋਹਲੀ ਨੂੰ ਅੰਮ੍ਰਿਤਸਰ ਦੀ ਇੱਕ ਅਦਾਲਤ ਵਿੱਚ ਪੇਸ਼ ਕੀਤਾ ਤਾਂ ਕੋਰਟ ਨੇ ਸਤਿੰਦਰ ਕੋਹਲੀ ਨੂੰ 6 ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਭੇਜ ਦਿੱਤਾ ਹੈ। ਤਾਂ ਇਹ ਮਾਮਲਾ 2020 ਤੋਂ ਹੀ ਚਰਚਾਵਾਂ ਦੇ ਵਿੱਚ ਹੈ, ਜਦੋਂ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਇੱਕ ਜਾਂਚ ਕਮੇਟੀ ਨੇ ਲਾਪਰਵਾਹੀ ਦਾ ਪਰਦਾਫਾਸ਼ ਕੀਤਾ ਸੀ। ਤਾਂ ਹਾਲ ਹੀ ਵਿੱਚ ਪੰਜਾਬ ਪੁਲਿਸ ਨੇ ਇੱਕ FIR ਦਰਜ ਕੀਤੀ ਹੈ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਮਾਮਲੇ ਵਿੱਚ ਐਸਜੀਪੀਸੀ ਤੇ ਸਵਾਲ ਚੁੱਕੇ ਨੇ। ਤਾਂ ਇਸੇ ਵਿਚਾਲੇ ਐਸਜੀਪੀਸੀ ਦਾ ਕਹਿਣਾ ਹੈ ਕਿ ਸਾਡੇ ਨਾਲ ਟਕਰਾਅ ਦੇ ਵਿੱਚ ਕੁਝ ਵੀ ਨਹੀਂ ਹਾਸਲ ਹੋਵੇਗਾ। ਮਾਮਲੇ ਵਿੱਚ ਸੰਬੰਧਿਤ 16 ਕਰਮਚਾਰੀਆਂ ਨੂੰ ਪਹਿਲਾਂ ਹੀ ਬਰਖਾਸਤ ਕੀਤਾ ਜਾ ਚੁੱਕਿਆ ਹੈ।
ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ, ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ 5-7 ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ, ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸਐਸ ਕੋਹਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ। ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ, ਉਹਦੇ ਕੋਲੇ ਕੀ ਭੇਦ ਨੇ, ਉਹ ਕਿੱਥੇ ਰਹਿੰਦਾ ਰਿਹਾ, ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ, ਕੀ ਕੁਝ ਚੱਲਦਾ ਰਿਹਾ, ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ। ਮੈਂ ਧਾਮੀ ਸਾਹਿਬ ਨੂੰ ਇੱਕ ਵਾਰੀ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਟ ਬਣੀ ਹੈ, SIT ਜਿਹੜੀ ਬਣੀ ਹੈ, ਜਿਹਨੂੰ ਇੱਕ ਅਹਿਮ ਕਾਮਯਾਬੀ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਅਰੈਸਟ ਹੋਇਆ, ਇਸ ਸਿੱਟ ਨੂੰ ਸਹਿਯੋਗ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਿੱਟ ਨੂੰ ਸਹਿਯੋਗ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਲਾਪਤਾ ਹੋਏ 328 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਕਿੱਥੇ ਨੇ, ਉਹ ਕਿਸ ਜਗ੍ਹਾ ਦੇ ਉੱਤੇ ਨੇ। ਜੇ ਤੁਸੀਂ ਜਿਹੜੇ ਮੌਜੂਦਾ ਜਥੇਦਾਰ ਸਾਹਿਬ ਨੇ ਜਿਹੜਾ ਉਹਨਾਂ ਨੇ ਉਸ ਦਿਨ ਲਿਖਤ ਰੂਪ ਦੇ ਵਿੱਚ ਜਿਹੜਾ ਜਾਰੀ ਕੀਤਾ ਆਦੇਸ਼, ਜੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇਹ ਲਿਖਿਆ ਹੋਇਆ ਕਿ ਉਹਨਾਂ ਨੇ ਕਿਹਾ ਕਿ ਮੈਂ ਆਦੇਸ਼ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹ ਆਪਣੇ ਅਮਲੇ ਦੇ ਨਾਲ, ਆਪਣੇ ਸਾਧਨਾਂ ਦੇ ਨਾਲ ਇਹ ਪਤਾ ਕਰੇ ਕਿ ਉਹ 328 ਸਰੂਪ ਕਿੱਥੇ ਨੇ। ਇਹਦਾ ਮਤਲਬ ਉਹ ਵੀ ਮੰਨ ਰਹੇ ਨੇ ਕਿ ਅਜੇ ਤੱਕ ਪਤਾ ਨਹੀਂ ਲੱਗਿਆ, ਜਦੋਂ ਕਿ ਧਾਮੀ ਸਾਹਿਬ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਉਹ ਪਤਾ ਲੱਗ ਗਿਆ ਸੀ, ਉਹ ਤਾਂ ਫੰਡਾਂ ਦੀ ਹੇਰਾਫੇਰੀ ਸੀ, ਉਹ ਤਾਂ ਗਿਣਤੀ ਪੱਖੋਂ ਜਿਹੜੀ ਉਹ ਹੇਰਾਫੇਰੀ ਸੀ। ਸੋ SIT ਜਿਹੜੀ ਆ ਉਹ ਠੀਕ ਤਰੀਕੇ ਦੇ ਨਾਲ ਕੰਮ ਕਰੇ, ਇਹਦੀ ਜਾਂਚ ਜਿਹੜੀ ਆ ਉਹ ਸਿਰੇ ਲੱਗੇ, ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਅਪੀਲ ਹੈ ਕਿ ਉਹ ਇਸ ਜਾਂਚ ਦੇ ਮਾਮਲੇ ਦੇ ਵਿੱਚ ਇਸ ਸਿੱਟ ਦੀ, SIT ਦਾ ਸਹਿਯੋਗ ਕਰੇ।
ਤਾਂ ਉਧਰ 26 ਜਨਵਰੀ ਨੂੰ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਦਿਖਾਈ ਦੇਵੇਗੀ। ਕਰਤੱਵ ਪਥ ਉੱਤੇ ਪੰਜਾਬ ਦੀ ਝਾਕੀ ਦਿਖਾਈ ਦੇਵੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਾਸਤਾਂ ਉੱਤੇ ਪੰਜਾਬ ਦੀ ਝਾਕੀ ਦਿਖਾਈ ਦੇਵੇਗੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਥੀਮ ਭੇਜਿਆ ਗਿਆ ਸੀ। ਤਾਂ ਗਣਤੰਤਰ ਦਿਵਸ ਮੌਕੇ 26 ਜਨਵਰੀ ਨੂੰ ਕਰਤੱਵ ਪਥ ਉੱਤੇ ਪੰਜਾਬ ਦੀ ਝਾਕੀ ਦਿਖਾਈ ਜਾਵੇਗੀ। ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨਾਲ ਸੰਬੰਧਿਤ ਝਾਕੀ ਪੇਸ਼ ਕੀਤੀ ਜਾਵੇਗੀ। ਤਾਂ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨਾਲ ਸੰਬੰਧਿਤ ਥੀਮ ਭੇਜਿਆ ਗਿਆ ਸੀ। ਤਾਂ ਹੁਣ 26 ਜਨਵਰੀ ਨੂੰ ਕਰਤੱਵ ਪਥ ਉੱਤੇ ਇਹ ਝਾਕੀ ਦਿਖਾਈ ਜਾਵੇਗੀ। ਤਾਂ ਜ਼ਿਕਰਯੋਗ ਕਿ ਪਿਛਲੇ ਸਾਲ ਪੰਜਾਬੀ ਸੱਭਿਆਚਾਰ ਤੇ ਬਾਬਾ ਫਰੀਦ ਦੀ ਥੀਮ ਉੱਤੇ ਝਾਕੀ ਪੇਸ਼ ਕੀਤੀ ਗਈ ਸੀ। ਅੱਗੇ ਵਧਦੇ ਹਾਂ, ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ਤੇ ਅੱਜ ਸੁਣਵਾਈ ਹੋਈ ਹੈ। ਕਰੀਬ 1.75 ਘੰਟੇ ਇਹ ਸੁਣਵਾਈ ਚੱਲੀ। ਤਾਂ ਭੁੱਲਰ ਦੇ ਵਕੀਲ ਨੇ ਕਿਹਾ ਕਿ ਸੇਵਾ ਪਾਣੀ ਦਾ ਮਤਲਬ ਸਿਰਫ ਰਿਸ਼ਵਤ ਨਹੀਂ ਹੁੰਦਾ। ਤਾਂ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤੇ ਗਏ ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਜ਼ਮਾਨਤ ਪਟੀਸ਼ਨ ਉੱਤੇ ਸੀਬੀਆਈ ਦੀ ਅਦਾਲਤ ਵਿੱਚ ਸੁਣਵਾਈ ਹੋਈ ਹੈ। ਹਰਚਰਨ ਸਿੰਘ ਭੁੱਲਰ ਵੱਲੋਂ ਜ਼ਮਾਨਤ ਪਟੀਸ਼ਨ ਦਾਇਰ ਕੀਤੀ ਗਈ ਸੀ। ਤਾਂ ਅੱਜ ਅਦਾਲਤ ਵਿੱਚ ਕਰੀਬ 1.75 ਘੰਟੇ ਇਹ ਸੁਣਵਾਈ ਚੱਲੀ। ਤਾਂ ਜ਼ਿਕਰਯੋਗ ਹੈ ਕਿ ਪਿਛਲੀ ਸੁਣਵਾਈ ਦੌਰਾਨ ਸੀਬੀਆਈ ਨੇ ਕਿਹਾ ਸੀ ਕਿ ਉਹਨਾਂ ਨੂੰ ਆਪਣਾ ਜਵਾਬ ਦਾਇਰ ਕਰਨ ਲਈ ਸਮਾਂ ਚਾਹੀਦਾ ਹੈ। ਤਾਂ ਸੀਬੀਆਈ ਨੇ ਅਦਾਲਤ ਵਿੱਚ ਅੱਜ ਆਪਣਾ ਜਵਾਬ ਦਾਖਲ ਕੀਤਾ। ਤਾਂ ਸੁਣਵਾਈ ਦੌਰਾਨ ਡੀਆਈਜੀ ਭੁੱਲਰ ਦੇ ਵਕੀਲ ਨੇ ਕਿਹਾ ਹੈ ਕਿ ਦਾਇਰ ਸੀਬੀਆਈ ਕੇਸ ਵਿੱਚ ਸਮਾਂ, ਮਿਤੀ ਜਾਂ ਸਥਾਨ ਦਾ ਜ਼ਿਕਰ ਨਹੀਂ ਹੈ। ਵਕੀਲ ਨੇ ਇਹ ਵੀ ਕਿਹਾ ਕਿ ਸੀਬੀਆਈ ਦੁਆਰਾ ਰਿਸ਼ਵਤਖੋਰੀ ਵੀ ਚਲਾਨ ਦੇ ਵਿੱਚ ਵਰਤਿਆ ਗਿਆ ਸ਼ਬਦ ਸੇਵਾ ਪਾਣੀ ਹੈ। ਸੇਵਾ ਪਾਣੀ ਦਾ ਮਤਲਬ ਕੁਝ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ ਹੈ ਕਿ ਇਸ ਦਾ ਮਤਲਬ ਰਿਸ਼ਵਤ ਹੀ ਹੋਵੇ। ਤਾਂ ਅੰਮ੍ਰਿਤਸਰ ਦੇ ਮੁੱਖ ਡਾਕਘਰ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ, ਜਿਸ ਵਿੱਚ ਭਾਸ਼ਾ ਦੀ ਵਰਤੋਂ ਤੇ ਸਵਾਲ ਖੜੇ ਹੋ ਰਹੇ ਨੇ। ਵੀਡੀਓ ਵਿੱਚ ਇੱਕ ਆਦਮੀ ਡੀਪੀਸੀ ਤੋਂ ਸੰਬੰਧਿਤ ਇੱਕ ਪੱਤਰ ਲੈ ਕੇ ਡਾਕਘਰ ਪਹੁੰਚਿਆ। ਪੱਤਰ ਦਾ ਪਤਾ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸੀ। ਤਾਂ ਵੀਡੀਓ ਦੇ ਵਿੱਚ ਦਾਅਵਾ ਕੀਤਾ ਕਿ ਡਾਕਘਰ ਦਾ ਕਰਮਚਾਰੀ ਪੰਜਾਬੀ ਪੜ੍ਹਨ ਦੇ ਵਿੱਚ ਅਸਮਰੱਥ ਸੀ ਤੇ ਉਸਨੇ ਵਿਅਕਤੀ ਨੇ ਖੁਦ ਨੂੰ ਪੜ੍ਹਨ ਲਈ ਲਿਖਿਆ। ਤੇ ਜਿਸ ਤੋਂ ਬਾਅਦ ਨਾਰਾਜ਼ ਹੋ ਕੇ ਉਸ ਵਿਅਕਤੀ ਨੇ ਇੱਕ ਵੀਡੀਓ ਬਣਾਈ ਤੇ ਸਵਾਲ ਖੜਾ ਕੀਤਾ ਕਿ ਪੰਜਾਬ ਦੇ ਅੰਦਰ ਇੱਕ ਕੇਂਦਰੀ ਦਫ਼ਤਰ ਦੇ ਕਰਮਚਾਰੀ ਨੂੰ ਪੰਜਾਬੀ ਕਿਉਂ ਨਹੀਂ ਆਉਂਦੀ। ਵੀਡੀਓ ਵਿੱਚ ਇਹ ਵੀ ਦੋਸ਼ ਲਗਾਇਆ ਗਿਆ ਕਿ ਅੰਮ੍ਰਿਤਸਰ ਦੇ ਮੁੱਖ ਡਾਕਘਰ ਵਿੱਚ ਕਿਤੇ ਵੀ ਪੰਜਾਬੀ ਭਾਸ਼ਾ ਦੇ ਜਾਣਕਾਰੀ ਬੋਰਡ ਜਾਂ ਸਾਈਨ ਬੋਰਡ ਨਹੀਂ ਲਗਾਏ ਗਏ। ਵਿਅਕਤੀ ਦਾ ਤਰਕ ਹੈ ਕਿ ਜਦੋਂ ਪੰਜਾਬੀ ਭਾਸ਼ਾ ਦੀ ਵਰਤੋਂ ਸੂਬੇ ਵਿੱਚ ਲਾਜ਼ਮੀ ਮੰਨੀ ਜਾਂਦੀ ਤਾਂ ਸੂਬੇ ਦੇ ਹੋਰ ਦਫ਼ਤਰਾਂ ਵਿੱਚ ਲਾਜ਼ਮੀ ਕਰ ਦਿੱਤਾ ਗਿਆ, ਤਾਂ ਕੇਂਦਰ ਸਰਕਾਰ ਦੇ ਦਫ਼ਤਰਾਂ ਵਿੱਚ ਇਸ ਦੀ ਪਾਲਣਾ ਕਿਉਂ ਨਹੀਂ ਕੀਤੀ ਜਾ ਰਹੀ? ਤਾਂ ਵੀਡੀਓ ਨੇ ਸੋਸ਼ਲ ਮੀਡੀਆ ਤੇ ਬਹਿਸ ਛੇੜ ਦਿੱਤੀ ਹੈ। ਕੁਝ ਲੋਕ ਇਸ ਵੀਡੀਓ ਨੂੰ ਜਾਇਜ਼ ਠਹਿਰਾ ਰਹੇ ਨੇ ਤੇ ਸਰਕਾਰੀ ਦਫ਼ਤਰਾਂ ਵਿੱਚ ਸਥਾਨਕ ਭਾਸ਼ਾ ਦੀ ਵਰਤੋਂ ਦੀ ਮੰਗ ਕਰ ਰਹੇ ਨੇ, ਜਦੋਂ ਕਿ ਦੂਸਰੇ ਪਾਸੇ ਇਹ ਕਹਿੰਦੇ ਹੋਏ ਇਸ ਮੁੱਦੇ ਨੂੰ ਵਧਾ ਚੜਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਇਹ ਵੀਡੀਓ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ।
अब क्या करना है मुझे बताइए।
नहीं, क्या करना, मैंने तो इसको पोस्ट करवाना है। मैं आपसे हिंदी में बात कर रहा हूँ। आपका बनता है मेरे से पंजाबी में बात करना, मेरा नहीं बनता।
सर अब मैं बताइए मैं क्या करूं सर?
नहीं, मेरे को पंजाबी आती नहीं है। मैं बोल रहा हूँ पढ़ के बता दो, तो बताने में भी तकलीफ हो रही है।
नहीं, बताने में तकलीफ नहीं है, हमें बताने में तकलीफ नहीं है। हमें बड़ा खेद है कि आप पंजाब में, पंजाब के ऑफिस में जहां पर आके बैठे हो, चाहे सेंट्रल गवर्नमेंट का है, लेकिन आपको पंजाबी तो आनी चाहिए ना, कि पंजाबी लोग यहाँ पे सारे आ रहे हैं तो आपको पंजाबी आनी चाहिए। आप जॉब कर रहे हो, मुझे उससे कोई दिक्कत नहीं है। आपकी जो क्वालिफिकेशन है उस पर भी कोई दिक्कत नहीं है, लेकिन है
ये पंजाबी में कर देंगे।
ਨਹੀਂ, ਇਹ ਥੋੜੀ ਗੱਲ ਆ ਵੀ ਤੁਸੀਂ ਬੈਠੇ ਜੇ ਤੇ ਪੰਜਾਬੀ ਤੇ ਆਉਣੀ ਚਾਹੀਦੀ ਤੁਹਾਨੂੰ। ਕੋਈ ਗੱਲ ਨਹੀਂ ਭਾਜੀ, ਪਤਾ ਨਹੀਂ ਮੈਡਮ, ਪਤਾ ਨਹੀਂ ਗੱਲ, ਇੱਥੇ ਅਸੀਂ ਪੰਜਾਬ 'ਚ ਆ।
ਚਲੋ ਤੁਸੀਂ ਉਹ ਬੱਚੇ ਪੇਪਰ ਪੜ੍ਹਾ ਲਓ।
ਨਾ ਇਹਨਾਂ ਦੇ ਕਿਸੇ ਵੀ ਆ ਬੋਰਡ ਆ, ਜਿੰਨੇ ਬੋਰਡ ਲੱਗੇ ਆ, ਕਿਤੇ ਵੀ ਇਹਨਾਂ ਨੇ ਪੰਜਾਬੀ ਵਿੱਚ ਪਾਈ ਨਹੀਂ ਵਿੱਚ। ਅੰਮ੍ਰਿਤਸਰ ਦੇ ਵਿੱਚ ਡਾਕਖਾਨਾ ਵੱਡਾ ਤੇ ਪੰਜਾਬੀ ਕਿਤੇ ਵੀ ਇਹਨਾਂ ਨੇ ਲਿਖੀ ਨਹੀਂ ਪੰਜਾਬੀ ਆ, ਸਭ ਇੰਗਲਿਸ਼ 'ਚ ਆ ਜਾਂ ਹਿੰਦੀ 'ਚ ਆ, ਕੋਈ ਵੀ ਕਿਤੇ ਪੰਜਾਬੀ ਦਾ ਨਾਂ ਨਿਸ਼ਾਨ ਹੈਗਾ? ਤੁਸੀਂ ਦੱਸੋ।
तो वो परसों एक कस्टमर आए, तो मैंने उनसे डाक मांगी बुकिंग कराने के लिए, तो वो पता नहीं वो गुस्से में थे। उन्होंने कहा आपको हिंदी नहीं आती?
नहीं, पंजाबी नहीं, पंजाबी।
वो पंजाबी में लिखा हुआ था, तो मैंने कहा कि सर मुझे पंजाबी नहीं आती, कृपया आप पढ़ के बता देंगे। तो वो गुस्सा हो गए। उन्होंने कहा आप पंजाब में जॉब कर रहे हैं, आपको पंजाबी आनी चाहिए, वो क्यों आपको पंजाबी क्यों नहीं आती?
ठीक है।
फिर उन्होंने फिर अपना मोबाइल फ़ोन निकाला और वीडियो रिकॉर्ड बनाने लग गए।
ठीक है।
सर अब मैं यहाँ पे सेंट्रल डिपार्टमेंट में, और सेंट्रल डिपार्टमेंट में सिर्फ दो ही लैंग्वेज है, इंग्लिश और हिंदी, पंजाबी नहीं है। तो इसलिए मुझे इंग्लिश और हिंदी आती है। मान लीजिए कल को मैं बंगाल में जाऊँ तो मैं बंगाली थोड़ी ना सीखूंगा।
जी, ये सेंट्रल गवर्नमेंट।
हाँ, ये सेंट्रल गवर्नमेंट के अंदर आता है महकमा। उन्होंने सिर्फ इंग्लिश और हिंदी ही बोली है, उसके अलावा कोई दूसरी भाषा दी नहीं।
फिर आपने क्या बोला उनको जब वो ऐसे कर रहे थे, आपको पंजाबी के लिए फोर्स कर रहे थे तो?
मैंने कुछ नहीं बोला, मैंने कहा मैंने
आपने कोई विकल्प दिया उनको कि इनको आती है पंजाबी, इनके पास से?
हाँ, मैंने फिर उन्हें कहा विकल्प दीजिए सर, वो 12 नंबर काउंटर पे चले जाइए रजत, उनको पंजाबी आती है तो वो आपकी बुकिंग कर देंगे। फिर वो चले गए, फिर भी वो कुछ बस नाराजगी बोलते रहे।
ਅੱਗੇ ਵਧਦੇ ਹਾਂ, ਨਵੇਂ ਸਾਲ ਮੌਕੇ ਵੀ ਰਾਜਧਾਨੀ ਦੇ ਲੋਕਾਂ ਨੂੰ ਜ਼ਹਿਰੀਲੀ ਵਾਤਾਵਰਣ ਤੋਂ ਰਾਹਤ ਨਹੀਂ ਮਿਲੀ। ਮੌਸਮ ਦੀ ਵਿਗੜਦੀ ਸਥਿਤੀ ਕਾਰਨ ਹਵਾ ਦੀ ਗੁਣਵੱਤਾ ਬਹੁਤ ਮਾੜੀ ਸ਼੍ਰੇਣੀ ਦੇ ਵਿੱਚ ਰਹੀ ਹੈ ਤੇ ਠੰਡ ਦੇ ਨਾਲ-ਨਾਲ ਦਿੱਲੀ ਵਾਸੀਆਂ ਨੂੰ ਪ੍ਰਦੂਸ਼ਣ ਦੀ ਮਾਰ ਵੀ ਝੱਲਣੀ ਪੈ ਰਹੀ ਹੈ। ਸ਼ੁੱਕਰਵਾਰ ਸਵੇਰੇ ਦਿੱਲੀ ਦੀ ਹਵਾ ਗੁਣਵੱਤਾ ਬਹੁਤ ਖਰਾਬ ਸ਼੍ਰੇਣੀ ਵਿੱਚ ਦਰਜ ਕੀਤੀ ਗਈ। ਹਾਲਾਂਕਿ ਵੀਰਵਾਰ ਦੇ 380 ਏਅਰ ਕੁਆਲਿਟੀ ਇੰਡੈਕਸ ਦੇ ਮੁਕਾਬਲੇ ਸ਼ੁੱਕਰਵਾਰ ਸਵੇਰੇ ਇਸ ਮਾਮਲੇ ਵਿੱਚ ਸੁਧਾਰ ਦੇਖਿਆ ਗਿਆ, ਇਹ 302 ਰਿਹਾ। CPCB ਦੇ ਅੰਕੜਿਆਂ ਮੁਤਾਬਿਕ ਦਿੱਲੀ ਦੇ 19 ਨਿਗਰਾਨੀ ਕੇਂਦਰ ਬਹੁਤ ਖਰਾਬ ਹਨ ਤੇ ਇੱਕ ਗੰਭੀਰ ਸ਼੍ਰੇਣੀ ਵਿੱਚ ਰਿਹਾ। NSIT Dwarka ਵਿੱਚ ਹਾਲਾਤ ਬਹੁਤ ਮਾੜੇ ਰਹੇ, ਜਿੱਥੇ ਏਅਰ ਕੁਆਲਿਟੀ ਇੰਡੈਕਸ 423 ਤੱਕ ਪਹੁੰਚ ਗਿਆ। ਹੁਣ ਗੁਣਵੱਤਾ ਚੇਤਾਵਨੀ ਪ੍ਰਣਾਲੀ ਅਨੁਸਾਰ 4 ਜਨਵਰੀ ਤੱਕ ਹਵਾ ਦੀ ਗੁਣਵੱਤਾ ਬਹੁਤ ਖਰਾਬ ਸ਼੍ਰੇਣੀ ਵਿੱਚ ਬਣੀ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਤੋਂ ਬਾਅਦ ਅਗਲੇ 6 ਦਿਨਾਂ ਤੱਕ ਸਥਿਤੀ ਵਿੱਚ ਕੁਝ ਵੱਡੇ ਸੁਧਾਰ ਹੋਣ ਦੀ ਉਮੀਦ ਨਹੀਂ ਜਤਾਈ ਗਈ।
सर, पोल्यूशन की तो आप बात ही मत कीजिए, इतना पोल्यूशन है कि मैं आपको बता नहीं सकती। मेरे को खुद लंग्स की दिक्कत है, मेरे को मालूम है कि मेरे को सांस लेने में कितनी दिक्कत हो रही है इस टाइम। सिर्फ कहने के लिए कि हाँ ये हो रहा है वो हो रहा है, कुछ नहीं कर रही है सरकार। और पोल्यूशन हद से ज्यादा है, हद से ज्यादा।
इससे आपके और आपके बच्चों की हेल्थ पे क्या असर पड़ रहा है?
हेल्थ पे, मेरी हेल्थ पे फर्क पड़ेगा तो मेरी फैमिली पे ही पड़ेगा, सबसे बड़ी बात है, क्योंकि जॉब करती हूँ तो बच्चों को ही दिक्कत होएगी। अगर मुझको कुछ होता है लाइफ में तो बच्चों को ही प्रॉब्लम होएगी। तो इस वजह से पोल्यूशन के लिए तो हम कुछ कर ही नहीं सकते, घर में हम रह नहीं सकते, बाहर हमें निकलना ही पड़ेगा जॉब के लिए, तो हैंडल तो हमको ही करना पड़ेगा जैसे भी है।
गवर्नमेंट को कुछ कहना चाहेंगे?
गवर्नमेंट को तो बस इतना ही कहना चाहते हैं, प्लीज कुछ कीजिए और कुछ नहीं।
इस समय दिल्ली में पॉल्यूशन जो है जरूरत से ज़्यादा है। सभी को सांस लेने में दिक्कत हो रही है, बुजुर्गों को, बच्चों को बहुत ही ज़्यादा दिक्कत है इस समय और सरकार को इसके लिए कदम उठाने चाहिए।
हाँ, पॉल्यूशन बहुत ज़्यादा है आजकल के समय में और देखिए इतनी प्रॉब्लम है कि हमें मास्क लगा के निकलना पड़ रहा है और ये इतनी ज़्यादा दिक्कत है कि अगर मास्क न लगाएं तो गले में दर्द और मेरा 3 दिन से अभी दोबारा बहुत ज़्यादा पेन हो गया है और इसमें जो है कोई ना कोई सोल्यूशन होना चाहिए। और यहाँ पे देखा है हमारे कैंपस एरिया में क्या है कि पोल्यूशन एक रीजन ये भी हो सकता है, यहाँ पे जब झाड़ू लगाते हैं तो बहुत ज़्यादा जो है धूल जो है उठती है, तो कम से कम उसमें अगर पानी का छिड़काव किया जाए सुबह सुबह तो उसमें कुछ पॉल्यूशन को प्रिवेंट किया जा सकता है होने से।
बच्चे और बुजुर्गों के बारे में क्या कहना चाहेंगे?
बच्चे और बुजुर्ग तो सबसे ज्यादा इसमें जो है प्रभावित है। बच्चों को बाहर नहीं निकाला जा सकता, इसमें काम भी कई तरह के हैम्पर हो रहे हैं। गवर्नमेंट ने देखो प्राइमरी तक तो कुछ क्लासेस बंद कर रखी है, बहुत अच्छा इनिशिएटिव किया है, लेकिन जो है इसका परमानेंट सोल्यूशन की बहुत जल्दी जरूरत है। मतलब गवर्नमेंट को इसमें एक्शन लेने की जरूरत है, मतलब स्ट्रिक्ट एक्शन लेने की जरूरत है।
AQI कुछ ज्यादा ही बढ़ गया है पिछले कुछ सालों से। इस बार कुछ ज्यादा ही खराब हालत थी, प्लस ठंड भी इस बार ज्यादा उसकी सहायता नहीं कर रही है, तो साथ में उनका जो मिश्रण है वो बहुत ही खराब चल रहा है। उसकी वजह से हमारी एज ग्रुप का तो भी ठीक है, बट जो पेरेंट्स वाला एज ग्रुप है, जो 60 साल के अराउंड है या उनसे ज्यादा है, उनकी हालत थोड़ी ज्यादा खराब है। उनका बाहर निकलना थोड़ा कम हो पा रहा है और ऊपर से रोजमर्रा के जो काम भी है वो भी उनसे थोड़े ढंग से नहीं हो पा रहे हैं, क्योंकि निकलने के बारे में दो बार सोच रहे हैं, मास्क ज्यादा पहन रहे हैं जो उन्होंने इतने सालों कोविड के बाद पहना नहीं था। और सेम गोज बच्चों के लिए भी। बच्चों के लिए भी स्कूल वूल में जो हो रहा है उनको भी अलग से बता रहे हैं कि पोल्यूशन, अब एक्चुअली एजुकेशन में उस ध्यान भी दे रहे हैं कि पोल्यूशन कितना हानिकारक है हमारे लिए एंड उसके लिए कुछ स्टेप्स जो हम अपने घर में ले सकते हैं उनको। हाँ, अच्छा है कि उनको अभी से सिखा रहे हैं, लेकिन हाँ, ओवरऑल इस साल बहुत ही ज्यादा हालत खराब है हम लोगों की।
दिल्ली में बहुत ज़्यादा पोल्यूशन हो रहा है, उससे गले में दिक्कत, सांस लेने में दिक्कत, खांसी, जुकाम, मतलब इसी चीज़ों से आंखों में जलन, आंखों में पानी, बहुत दिक्कत है सर।
सरकार से मैं यही कहना चाहूँगी कि इतना पॉल्यूशन, इतनी दिक्कत सरकार को ये हो रही है, तो सरकार को मैं यही कहना चाहूँगी कि मतलब ये पॉल्यूशन पे काफ़ी मतलब ध्यान दे और लोगों की दिक्कत देखे।
ਤਾਂ ਉਧਰ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ ਸੀਐਮ ਚਿਹਰੇ ਦਾ ਫੈਸਲਾ ਕਾਂਗਰਸ ਹਾਈ ਕਮਾਨ ਕਰੇਗੀ। ਉਹਨਾਂ ਕਿਹਾ ਕਿ ਖੁਦ ਨੂੰ ਸੀਐਮ ਦਾ ਚਿਹਰਾ ਵਿਖਾਉਣ ਵਾਲੇ ਨੂੰ ਖੁਦ ਹੀ ਨੁਕਸਾਨ ਹੋਵੇਗਾ। Party self declared CM face ਤੇ ਖਫਾ ਹੁੰਦੀ ਹੈ। ਤਾਂ ਉਹਨਾਂ ਕਿਹਾ ਕਿ ਖੁਦ ਨੂੰ ਸੀਐਮ ਫੇਸ ਪ੍ਰੋਜੈਕਟ ਕਰਨ ਵਾਲਾ 100% ਸੀਐਮ ਨਹੀਂ ਬਣਦਾ। ਤਾਂ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕਾਂਗਰਸ ਪ੍ਰਧਾਨ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਸੀਐਮ ਚਿਹਰੇ ਦਾ ਫੈਸਲਾ ਕਾਂਗਰਸ ਹਾਈ ਕਮਾਨ ਕਰੇਗੀ। ਖੁਦ ਨੂੰ ਸੀਐਮ ਚਿਹਰਾ ਵਿਖਾਉਣ ਵਾਲੇ ਨੂੰ ਖੁਦ ਹੀ ਨੁਕਸਾਨ ਹੋਵੇਗਾ। ਤਾਂ ਉਧਰ ਭਾਰਤ ਦੇ ਸਭ ਤੋਂ ਸਾਫ਼ ਸ਼ਹਿਰ ਦੇ ਵਿੱਚ ਡਾਇਰੀਆ ਦਾ ਕਹਿਰ ਦੇਖਣ ਨੂੰ ਮਿਲਿਆ। ਇੰਦੌਰ ਦੇ ਵਿੱਚ 14 ਲੋਕ ਇਸ ਡਾਇਰੀਆ ਤੋਂ ਪ੍ਰਭਾਵਿਤ ਹਨ ਅਤੇ 8 ਲੋਕਾਂ ਦੀ ਮੌਤ ਹੋ ਚੁੱਕੀ ਹੈ। ਤਾਂ ਦੂਸ਼ਿਤ ਪਾਣੀ ਪੀਣ ਲਈ ਲੋਕ ਮਜਬੂਰ ਹੋ ਰਹੇ ਨੇ। ਪ੍ਰਸ਼ਾਸਨ ਨੇ ਪਾਣੀ ਉਬਾਲ ਕੇ ਲੋਕਾਂ ਨੂੰ ਪੀਣ ਦੀ ਸਲਾਹ ਦਿੱਤੀ ਹੈ। ਤਾਂ ਭਾਰਤ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਇੰਦੌਰ ਦੇ ਵਿੱਚ ਡਾਇਰੀਆ ਦਾ ਕਹਿਰ ਦੇਖਣ ਨੂੰ ਮਿਲਿਆ। ਮੱਧ ਪ੍ਰਦੇਸ਼ ਦੇ ਇੰਦੌਰ ਦੇ ਵਿੱਚ 1400 ਲੋਕ ਡਾਇਰੀਆ ਦੇ ਪੀੜਤ ਹਨ ਅਤੇ 8 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ। ਤਾਂ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਦੂਸ਼ਿਤ ਪਾਣੀ ਪੀਣ ਕਾਰਨ ਲੋਕ ਬਿਮਾਰ ਹੋ ਰਹੇ ਨੇ। ਇੱਕ ਲੈਬ ਵਿੱਚ ਕੀਤੀ ਗਈ ਜਾਂਚ ਰਿਪੋਰਟ ਵਿੱਚ ਪੁਸ਼ਟੀ ਹੋ ਚੁੱਕੀ ਹੈ ਕਿ ਪਾਣੀ ਦੂਸ਼ਿਤ ਸੀ। ਤਾਂ ਦੇਸ਼ ਦੇ ਸਭ ਤੋਂ ਸਾਫ਼ ਸੁਥਰੇ ਸ਼ਹਿਰ ਵਿੱਚ ਵੀ ਲੋਕਾਂ ਨੂੰ ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਦੂਸ਼ਿਤ ਪਾਣੀ ਪੀਣ ਨਾਲ ਲੋਕ ਬਿਮਾਰ ਹੋ ਰਹੇ ਨੇ। ਤਾਂ ਇਸ ਸੰਬੰਧੀ ਇੰਦੌਰ ਦੇ ਮੁੱਖ ਮੈਡੀਕਲ ਅਤੇ ਸਿਹਤ ਅਫਸਰ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਸ਼ਹਿਰ ਦੇ ਇੱਕ ਮੈਡੀਕਲ ਕਾਲਜ ਦੁਆਰਾ ਤਿਆਰ ਕੀਤੀ ਗਈ ਲੈਬੋਰੇਟਰੀ ਰਿਪੋਰਟ ਨੇ ਪੁਸ਼ਟੀ ਕੀਤੀ ਹੈ ਕਿ ਭਾਗੀਰਥਾਪੁਰਾ ਇਲਾਕੇ ਦੇ ਵਿੱਚ ਇੱਕ ਪਾਈਪਲਾਈਨ ਦੇ ਵਿੱਚ ਲੀਕੇਜ ਕਾਰਨ ਪੀਣ ਵਾਲਾ ਪਾਣੀ ਦੂਸ਼ਿਤ ਹੋਇਆ ਸੀ, ਜਿੱਥੇ ਇਹ ਬਿਮਾਰੀ ਫੈਲਣ ਦੀ ਖਬਰ ਮਿਲੀ ਹੈ। ਹਾਲਾਂਕਿ ਉਹਨਾਂ ਨੇ ਟੈਸਟ ਰਿਪੋਰਟ ਦੇ ਵਿਸਤ੍ਰਿਤ ਨਤੀਜੇ ਸਾਂਝੇ ਨਹੀਂ ਕੀਤੇ। ਅਧਿਕਾਰੀਆਂ ਨੇ ਦੱਸਿਆ ਕਿ ਭਾਗੀਰਥਾ ਵਿੱਚ ਇੱਕ ਪੁਲਿਸ ਚੌਂਕੀ ਦੇ ਨੇੜੇ ਮੁੱਖ ਪੀਣ ਵਾਲੇ ਪਾਣੀ ਦੀ ਸਪਲਾਈ ਵਾਲੇ ਪਾਈਪਲਾਈਨ ਦੇ ਕੋਲ ਇੱਕ ਅਜਿਹੀ ਥਾਂ ਤੇ ਲੀਕੇਜ ਮਿਲੀ ਹੈ, ਜਿੱਥੇ ਉੱਪਰ ਇੱਕ ਪਖਾਨਾ ਬਣਿਆ ਹੋਇਆ। ਉਹਨਾਂ ਨੇ ਦਾਅਵਾ ਕੀਤਾ ਕਿ ਇਸ ਲੀਕੇਜ ਕਾਰਨ ਇਲਾਕੇ ਵਿੱਚ ਪੀਣ ਵਾਲਾ ਪਾਣੀ ਦੂਸ਼ਿਤ ਸਪਲਾਈ ਹੋਇਆ ਹੈ।
ये चौक होता है तो पूरे हमारे घरों तक गंदगी भर आती है। पीछे आप देखो, पूरा गटर लाइन भेरी, पीछे इतनी स्मेल आती कि बच्चे बीमार हो गए मेरे उल्टी से।
पानी पूरा शिकायत, वो पूरा बदबूदार पानी आता पूरा जाके।
तो आप लोग वही पीने को
वही पी रहे हैं, क्या करेंगे फिर बताइए आप।
अभी आपने कोई और दूसरा विकल्प ढूंढा है पानी के लिए?
क्या क्या कर सकते, वही उबाल के पी रहे हैं। आए दिन शिकायत करते रहो, कोई फर्क ही नहीं पड़ता है।
संगीता यादव।
क्या दिक्कतें आ रही है आपको पानी?
मेरे पति का लीवर एब्सेस का ऑपरेशन हुआ 3 महीने पहले। मेरे पड़ोस वाले भैया का ऑपरेशन हुआ है, ये खड़ी हैं।
लाखों रुपए लगे।
और गरीब लोग हैं हम कहाँ से इतना इलाज कराएंगे? कोई मदद के लिए कोई भी नहीं आता है। और हमारे तो पैसे लगे, हमने अपनी जेब से पैसे लगाए हैं। जब तो 6 महीने से वो तो कभी सुनता ही नहीं था, टंकी पे भी कोई नहीं सुनता।
ਤਾਂ ਅੱਗੇ ਵਧਦੇ ਹਾਂ, ਪੰਜਾਬ ਐਕਸਾਈਜ਼ ਵਿਭਾਗ ਦੇ 4 ਕਰਮਚਾਰੀਆਂ ਤੇ ਵੱਡਾ ਐਕਸ਼ਨ ਹੋਇਆ। ਲੰਮੇ ਸਮੇਂ ਤੋਂ ਗੈਰ ਹਾਜ਼ਰ ਕਰਮੀਆਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਨੇ। 3 ਆਬਕਾਰੀ ਇੰਸਪੈਕਟਰ ਅਤੇ 1 ਕਲਰਕ ਦੀ ਸੇਵਾ ਖਤਮ ਕਰ ਦਿੱਤੀ ਹੈ। 4 ਕਰਮਚਾਰੀਆਂ ਨੂੰ ਤੁਰੰਤ ਪ੍ਰਭਾਵ ਦੇ ਨਾਲ ਲਾਂਭੇ ਕਰ ਦਿੱਤਾ ਹੈ। ਤਾਂ ਸਖਤ ਅਨੁਸ਼ਾਸਨ ਅਤੇ ਜਵਾਬਦੇਹੀ ਲਾਗੂ ਕਰਨ ਦੇ ਲਈ ਪੰਜਾਬ ਦੇ ਵਿੱਤ, ਆਬਕਾਰੀ ਅਤੇ ਕਰ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸਟੇਟ ਟੈਕਸ ਕਮਿਸ਼ਨ ਪੰਜਾਬ ਨੇ 1 ਸਾਲ ਤੋਂ ਵੱਧ ਸਮੇਂ ਤੋਂ ਅਣਅਧਿਕਾਰਤ ਛੁੱਟੀ ਤੇ ਪਾਏ ਗਏ ਵਿਭਾਗ ਦੇ 4 ਕਰਮਚਾਰੀਆਂ ਦੇ ਡੀਮਡ ਅਸਤੀਫੇ ਦੇ ਹੁਕਮ ਜਾਰੀ ਕਰ ਦਿੱਤੇ। ਤਾਂ ਸਟੇਟ ਟੈਕਸ ਕਮਿਸ਼ਨ ਜਤਿੰਦਰ ਜੋਰਵਾਲ ਦੇ ਵੱਲੋਂ ਜਾਰੀ ਕੀਤੇ ਗਏ ਹੁਕਮ ਵਿੱਚ 3 ਆਬਕਾਰੀ ਅਤੇ ਕਰ ਇੰਸਪੈਕਟਰ ਅਤੇ 1 ਕਲਰਕ ਤੇ ਲਾਗੂ ਹੁੰਦੇ ਹਨ, ਜੋ ਕਈ ਕਾਨੂੰਨੀ ਨੋਟਿਸਾਂ ਅਤੇ ਆਪਣੇ ਸੰਬੰਧਿਤ ਦਫ਼ਤਰ ਵਿੱਚ ਦੁਬਾਰਾ ਹਾਜ਼ਰ ਹੋਣ ਦਾ ਮੌਕਾ ਦਿੱਤੇ ਜਾਣ ਦੇ ਬਾਵਜੂਦ ਵੀ ਆਪਣੀਆਂ ਡਿਊਟੀਆਂ ਤੋਂ ਗੈਰ ਹਾਜ਼ਰ ਰਹੇ। ਇਸ ਅਨੁਸ਼ਾਸਨੀ ਕਾਰਵਾਈ ਤੇ ਟਿੱਪਣੀ ਕਰਦਿਆਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸਾਡੀ ਸਰਕਾਰ ਅਨੁਸ਼ਾਸਨਹੀਣਤਾ ਅਤੇ ਡਿਊਟੀ ਵਿੱਚ ਅਣਗਹਿਲੀ ਪ੍ਰਤੀ ਜ਼ੀਰੋ ਟੋਲਰੈਂਸ ਦੀ ਨੀਤੀ ਰੱਖਦੀ ਹੈ। ਜਨਤਕ ਸੇਵਾ ਲਈ ਸਮਰਪਣ ਅਤੇ ਹਾਜ਼ਰੀ ਦੀ ਲੋੜ ਹੁੰਦੀ ਹੈ, ਇਸ ਲਈ ਉਹ ਮੁਲਾਜ਼ਮ ਜਿਨ੍ਹਾਂ ਨੂੰ ਵਾਰ-ਵਾਰ ਆਪਣੀ ਸਥਿਤੀ ਸਪਸ਼ਟ ਕਰਨ ਦੇ ਮੌਕੇ ਦਿੱਤੇ ਜਾਂਦੇ ਨੇ, ਪਰ ਉਹ ਲਗਾਤਾਰ ਸਾਲਾਂ ਤੋਂ ਅਣਅਧਿਕਾਰਤ ਤੌਰ ਤੇ ਡਿਊਟੀ ਤੋਂ ਗੈਰ ਹਾਜ਼ਰ ਰਹਿੰਦੇ ਨੇ, ਉਹਨਾਂ ਲਈ ਪ੍ਰਸ਼ਾਸਨ ਦੇ ਵਿੱਚ ਕੋਈ ਥਾਂ ਨਹੀਂ ਹੈ। ਅਸੀਂ ਪੰਜਾਬ ਦੇ ਲੋਕਾਂ ਲਈ ਇੱਕ ਪਾਰਦਰਸ਼ੀ ਅਤੇ ਜਵਾਬਦੇਹ ਪ੍ਰਣਾਲੀ ਨੂੰ ਯਕੀਨੀ ਬਣਾਉਣ ਲਈ ਵਚਨਬੱਧ ਹਾਂ। ਉਧਰ ਨਵਾਂ ਸਾਲ ਚੜ੍ਹਦੇ ਹੀ ਉੱਤਰੀ ਭਾਰਤ ਵਿੱਚ ਮੌਸਮ ਇੱਕਦਮ ਬਦਲ ਗਿਆ ਹੈ। ਪੰਜਾਬ, ਹਰਿਆਣਾ ਤੇ ਉੱਤਰੀ ਭਾਰਤ ਦੇ ਕਈ ਹਿੱਸਿਆਂ ਦੇ ਵਿੱਚ ਬੱਦਲਵਾਹੀ ਅਤੇ ਮੀਂਹ ਦਾ ਸਿਲਸਿਲਾ ਜਾਰੀ ਰਿਹਾ, ਜਿਸ ਕਾਰਨ ਠੰਡ ਦਾ ਅਸਰ ਹੋਰ ਵੱਧ ਗਿਆ। ਤਾਂ ਭਾਰਤੀ ਮੌਸਮ ਵਿਭਾਗ ਨੇ ਦੱਸਿਆ ਕਿ ਉੱਤਰ ਭਾਰਤ ਦੇ ਵਿੱਚ ਪਿਛਲੇ ਤਕਰੀਬਨ 2 ਹਫ਼ਤਿਆਂ ਤੋਂ ਸੰਘਣੀ ਧੁੰਦ ਛਾਈ ਹੋਈ ਹੈ ਅਤੇ ਅਗਲੇ 2 ਦਿਨ ਆਸਮਾਨ ਦੇ ਵਿੱਚ ਬੱਦਲ ਛਾਏ ਰਹਿਣ ਦੇ ਨਾਲ-ਨਾਲ ਦਿਨ ਵੇਲੇ ਵੀ ਠੰਡ ਦਾ ਪ੍ਰਕੋਪ ਜਾਰੀ ਰਹਿਣ ਦੀ ਸੰਭਾਵਨਾ ਜਤਾਈ ਗਈ ਹੈ। ਤਾਂ ਪੰਜਾਬ ਅਤੇ ਹਰਿਆਣਾ ਦੇ ਉੱਪਰ ਬਣੇ ਹੋਏ ਚੱਕਰਵਾਤੀ ਸਰਕੂਲੇਸ਼ਨ ਕਾਰਨ ਦਿੱਲੀ ਅਤੇ NCR ਦੇ ਵਿੱਚ ਵੀ ਮੌਸਮ ਪਹਿਲੀ ਵਾਰ ਹਲਕੀ ਬਾਰਿਸ਼ ਹੋ ਸਕਦੀ ਹੈ। ਤਾਂ ਉਹਨਾਂ ਚੇਤਾਵਨੀ ਦਿੱਤੀ ਹੈ ਕਿ 3 ਜਨਵਰੀ ਤੋਂ ਸੀਤ ਲਹਿਰ ਚੱਲਣ ਦੇ ਕਾਰਨ ਘੱਟੋ ਘੱਟ ਤਾਪਮਾਨ 5 ਡਿਗਰੀ ਸੈਲਸੀਅਸ ਤੱਕ ਹੋਰ ਹੇਠਾਂ ਡਿੱਗ ਸਕਦਾ ਹੈ। ਜੇਕਰ ਤਾਪਮਾਨ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਔਸਤਨ ਘੱਟੋ ਘੱਟ ਤਾਪਮਾਨ 1.8 ਡਿਗਰੀ ਵੱਧ ਦੇਖਿਆ ਗਿਆ, ਹਾਲਾਂਕਿ ਇਹ ਆਮ ਨਾਲੋਂ 5 ਡਿਗਰੀ ਵੱਧ ਹੈ। ਤਾਂ ਬੀਤੇ ਦਿਨੀ ਸਭ ਤੋਂ ਘੱਟ ਤਾਪਮਾਨ ਗੁਰਦਾਸਪੁਰ ਦੇ ਵਿੱਚ ਜੋ ਕਿ 4.8 ਡਿਗਰੀ ਦਰਜ ਕੀਤਾ ਗਿਆ। ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।